मानसा ਦੇ ਵਿੱਚ ਇਸ ਟਾਈਮ ਖੜੇ ਹੈਗੇ ਤੁਸੀਂ ਦੇਖ ਰਹੇ ਹੈਗੇ ਐਸ ਡੀ ਐਮ ਸਾਹਮਣੇ ਮੈ ਤੁਹਾਨੂੰ ਬ੍ਰਿਫ ਕੀਤਾ ਹੈਗਾ ਕਿ ਜੋ ਨਗਰ ਕੌਂਸਲ मानसा ਵੱਲੋਂ ਸਾਨੂੰ ਇੱਕ ਪੁਲਿਸ ਸਹਾਇਤਾ ਦੇਣੇ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ ਉਸੇ ਕੜੇ ਦੇ ਵਿੱਚ ਅਸੀਂ ਇੱਥੇ ਲਾਅ ਐਂਡ ਆਰਡਰ ਡਿਊਟੀ ਨੂੰ ਮੈਂਟੇਨ ਕਰਨ ਵਾਸਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤਾ ਗਿਆ ਹੈਗਾ ਜੋ ਇਹ अजय కుమార్ ਉਰਫ बोनी ਹੈਗਾ ਇਸ ਦਾ ਜਦੋਂ ਅਸੀਂ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤੇ ਦੇ ਖਿਲਾਫ ਟੋਟਲ 16 ਐਫ ਆਈ ਆਰ ਹੁਣ ਤੱਕ ਦਰਜ ਹੈਗੇ ਜਿਦੇ ਵਿੱਚ 5 ਐਨ ਡੀ ਪੀ ਐਸ ਕੀ ਐਫ ਆਈ ਆਰ ਵੀ ਰਜਿਸਟਰਡ ਹੈਗੀ ਜਿ세 ਐਸ ਡੀ ਐਮ ਸਾਹਮਣੇ ਦੱਸਿਆ ਸੀ ਕਿ ਕੱਲ ਵੀ ਇੱਥੇ ਡਰੱਗਸ ਦਾ ਇਹ ਦੰਦਾ ਕਰ ਰਿਹਾ ਸੀ ਤੋਂ ਕੱਲ ਵੀ ਇਸ ਵੇਕ ਨਵੀਂ ਐਫ ਆਈ ਆਰ ਐਨ ਡੀ ਪੀ ਐਸ ਦੀ ਦਰਜ ਹੋਈ ਹੈ ਜਿਹਦੇ ਵਿੱਚ ਇਹ ਲੋਕਾਂ ਨੂੰ ਇੱਥੇ ਡਰੱਗਸ ਪਿਲਾ ਰਿਆ ਸੀ ਔਰ ਵੇਚਣ ਦਾ ਕੰਮ ਕਰ ਰਿਹਾ ਸੀ ਤੋਂ ਇਹ ਸਾਡੇ ਵੱਲੋਂ ਸਖਤ ਹਦਾਇਤ ਹੈ ਕਿ ਜੋ ਵੀ ਜੋ ਗਲਤ ਕੰਮ ਕਰਨਗੇ ਉਹਨਾਂ ਦੇ ਖਿਲਾਫ ਜੋ ਲੀਗਲ ਪ੍ਰੋਸੈਸ ਆਊਟ ਕਰਕੇ ਔਰ ਜੋ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈਗੀ ਉਹਨਾਂ ਦੇ ਉੱਪਰ ਐਕਸ਼ਨ ਲੈਣਾ ਸਰ ਮਾਨਸਾ ਚ ਸੈਂਕੜੇ ਜਿਹੜੇ ਹੈਗੇ ਨੇਗੇ ਨਸ਼ਾ ਤਸਕਰੀ ਜਿਨ੍ਹਾਂ ਦੇ ਉੱਪਰ ਐਨ ਡੀ ਪੀ ਐਸ ਦੇ ਵੱਡੇ ਪੱਧਰ ਤੇ ਵੀ ਮਾਮਲੇ ਦਰਜ ਹੋਏ ਉਹਨਾਂ ਦੇ ਵੀ ਕਾਰਵਾਈ ਹੋਏਗੀ ਦੇਖੋ ਜੀ ਇੱਕ ਤੋ ਹੈਗਾ ਇਲੀਗਲੀ ਐਕਵਾਇਰਡ ਜੋ ਪ੍ਰਾਪਰਟੀ ਆ ਉਸ ਨੂੰ ਡਿਮੋਲੀਸ਼ਨ ਕਰਨ ਕੀ ਕਾਰਵਾਈ ਜੋ ਲੀਗਲ ਪ੍ਰੋਸੈਸ ਅਪਟ ਕਰਕੇ ਅਸੀਂ ਕਰ ਰਹੇ ਹੈਗੇ। ਸੈਕੰਡ ਹੈਗਾ ਜੋ ਜਨਾਦੀ ਪ੍ਰਾਪਰਟੀਆਂ ਦੇ ਨਾਮ ਹੈਗੇ ਲੇਕਿਨ ਅਗਰ ਇਲੀਗਲ ਮੀਨ ਸੇ ਉਹਨਾਂ ਨੇ ਬਣਾਈ ਹੈਗੀ ਕਾਲੀ ਕਮਾਈ ਡਰੱਗਸ ਕੇ ਥਰੂ ਬਣਾਈ ਤਾਂ ਉਹਨ ਕੀ ਅਸੀਂ 18 ਟੈਪ ਐਨਡੀਪੀਐਸ ਐਕਟ ਕੇ ਤਹਿਤ ਉਹਨ ਕੀ ਪ੍ਰਾਪਰਟੀ ਨੂੰ ਅਸੀਂ ਫੋਰਫੀਜ਼ ਕਰਵਾਤੇ ਤਾਂ ਉਹਦੇ ਵਿੱਚ ਵੀ ਸਾਡੇ ਡਿਸਟ੍ਰਿਕਟ ਦਾ ਕਾਫੀ ਅੱਛਾ ਪਰਫਾਰਮੈਂਸ ਹੈਗਾ ਔਰ ਉਹ ਕੰਟੀਨਿਊਸ ਜਾਰੀ ਹੈਗਾ। ਕੀ ਸਰ ਜਿਹੜੀ ਕਾਰਵਾਈ ਹੋ ਰਹੀ ਹੈ ਜੀ? ਇਹ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਅਭਿਆਨ ਉਸ ਕੜੀ ਦੇ ਤਹਿਤ ਜਿਹੜੇ ਨਸ਼ੇ ਦੇ ਸਮਗਲਰ ਨੇ ਜੇ ਉਹਨਾਂ ਨੇ ਕਿਸੇ ਇੱਕ ਸਰਕਾਰੀ ਪ੍ਰਾਪਰਟੀ ਤੇ ਕੋਈ ਨਗਰ ਪੰਚਾਇਤ ਜਾਂ ਨਗਰ ਕੌਂਸਲ ਜਾਂ ਪੰਚਾਇਤੀ ਜ਼ਮੀਨ ਤੇ ਨਿਜਾਇਜ਼ ਕਬਜ਼ਾ ਕਰਕੇ ਆਪਣੇ ਘਰ ਵਗੈਰਾ ਬਣਾਏ ਹੋਏ ਨੇ ਉਹ ਅਸੀਂ ਨਿਜਾਇਜ਼ ਕਬਜ਼ਾ ਦੂਰ ਕਰਵਾ ਰਹੇ ਹਾਂ ਉਸੇ ਕੜੀ ਦੇ ਤਹਿਤ ਨਗਰ ਕੌਂਸਲ ਮਾਨਸਾ ਵੱਲੋਂ ਅੱਜ ਇਹ ਆਈਡੈਂਟੀਫਾਈ ਕੀਤੀ ਗਈ ਸੀ ਜ਼ਮੀਨ ਘਰ ਸੀਗਾ ਇੱਥੇ ਇੱਥੇ ਬੋਨੀ ਐਮਸੀ ਐ ਅਜੇ ਕੁਮਾਰ ਉਰਫ ਬੋਨੀ 16 ਨੰਬਰ ਵਾਰਡ ਦਾ ਐਮਸੀ ਐ ਮੌਜੂਦਾ ਐਮਸੀ ਐ ਐਕਚੁਅਲੀ ਉਹ ਸਿਰਫ 14 ਵੋਟਰਾਂ ਨਾਲ ਜਿੱਤਿਆ ਸੀਗਾ ਉਹ ਵੀ ਹੋ ਸਕਦਾ ਹੈ ਉਹਨੇ ਵੋਟਰਾਂ ਨੂੰ ਡਰਾ ਧਮਕਾ ਕੇ ਜਾਂ ਨਸ਼ੇ ਦਾ ਲਾਲਚ ਦੇ ਕੇ ਮਤਲਬ ਇਸ ਤਰ੍ਹਾਂ ਕੀਤਾ ਹੋਵੇ ਤੇ ਚਲੋ ਐਮਸੀ ਸੀਗਾ ਉਹਨੇ ਇੱਥੇ ਛੱਪੜ ਵਾਲੀ ਜ਼ਮੀਨ ਹੈ ਆਪ ਸਪਸ਼ਟ ਦੇਖਦਾ ਵੀ ਛੱਪੜ ਵਾਲੀ ਜਿਹੜੀ ਜ਼ਮੀਨ ਹੈ ਤੇ ਸੁਪਰੀਮ ਕੋਰਟ ਦੀ ਹਦਾਇਤ ਹੈ ਵੀ ਛੱਪੜ ਵਾਲੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਵਾਸਤੇ ਬਿਲਕੁਲ ਮਤਲਬ ਕੰਪਰੋਮਾਈਜ਼ ਨਹੀਂ ਹੈਗਾ ਉਹਨਾਂ ਦੇ ਨਜਾਇਜ਼ ਕਬਜ਼ੇ ਛੁੜਵਾਏ ਜਾਣੇ ਨੇ ਉਸੇ ਕੜੀ ਦੇ ਤਹਿਤ ਅਸੀਂ ਇਹ ਨਜਾਇਜ਼ ਕਬਜ਼ਾ ਦੂਰ ਕਰਵਾ ਰਹੇ ਹਾਂ ਸਰ ਮਾਨਸਾ ਦੇ ਵਿੱਚ ਹੁਣ ਤੱਕ ਕਿ ਕਿੰਨੇ ਕਿੰਨੇ ਨਜਾਇਜ਼ ਕਬਜ਼ੇ ਛਡਵਾਏ ਜਾ ਚੁੱਕੇ ਇਹ ਬਾਰੀ ਬਾਰੀ ਲਗਾਤਾਰ ਵੈਸੇ ਕਾਰਵਾਈ ਜਾਰੀ ਹੈ ਇਹ ਜਿਹੜੀਆਂ ਪੰਚਾਇਤੀ ਜ਼ਮੀਨਾਂ ਤੇ ਕੁਸ਼ ਕੀਤਾ ਹੋਏ ਨੇ ਉਹਨਾਂ ਦੇ ਡੀਡੀਪੀਓ ਸਾਹਿਬ ਵੱਲੋਂ ਵਿਕਸ਼ਨ ਆਰਡਰ ਪਾਸ ਕੀਤੇ ਜਾ ਰਹੇ ਨੇ ਤੇ ਜਿਹੜੀਆਂ ਨਗਰ ਕੌਂਸਲ ਦੀਆਂ ਜਾਂ ਨਗਰ ਪੰਚਾਇਤ ਦੀਆਂ ਜ਼ਮੀਨਾਂ ਨੇ ਉੱਥੇ ਸਬੰਧਤ ਇਹੋ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਸਰ ਸ਼ਹਿਰਾ ਤੋਂ ਇਹਦੇ ਵਿੱਚ ਅਸੀਂ ਪਹਿਲਾਂ ਭੇਖੀ ਤੇ ਕਾਰਵਾਈ ਕੀਤੀ ਸੀ ਉੱਥੇ ਵੀ ਇੱਕ ਨਸ਼ੇ ਦਾ ਸਮੱਗਲਰ ਸੀ ਉਹਦਾ ਅਸੀਂ ਘਰ ਤੇ ਨਜਾਇਜ਼ ਕਬਜ਼ਾ ਦੂਰ ਕੀਤਾ ਸੀ ਉੱਥੋਂ ਵੀ ਛੱਪੜ ਵਾਲੀ ਜ਼ਮੀਨਤੀ ਉਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸਰ ਜਿਹੜੇ ਨਜਾਇਜ਼ ਕਬਜ਼ੇ ਸੁਣਾ ਰਹੇ ਹਾਂ ਇਹ ਇਕੱਲੇ ਜਿਹੜੇ ਨਸ਼ਾ ਤਸਕਰੇ ਉਹਨਾਂ ਤੋਂ ਹਟਾਰੇ ਹਾਂ ਕਈ ਦੂਜਿਆਂ ਤੋਂ ਵੀ ਨਜਾਇਜ਼ ਕਬਜ਼ਾ ਇਹ ਐਕਚੁਅਲੀ ਥੋੜਾ ਜਿਹਾ ਮਤਲਬ ਫਿਲਹਾਲ ਕਿਉਂਕਿ ਸਰਕਾਰ ਦਾ ਅਭਿਆਨ ਹੈ ਨਸ਼ਾ ਦੇ ਵਿਰੁੱਧ ਉਹਦੇ ਬਹਿਤ ਸਖਤ ਆਦੇਸ਼ ਵੀ ਨੇ ਇਸ ਕਰਕੇ ਫਿਲਹਾਲ ਅਸੀਂ ਆਈਡੈਂਟੀਫਾਈ ਦਾ ਮਤਲਬ ਸਾਰੇ ਕਰ ਰਹੇ ਹਾਂ ਜਿਹੜੇ ਨਜਾਇਜ਼ ਕਬਜ਼ੇ ਨੇ ਉਹਦੇ ਵਿੱਚੋਂ ਅੱਜ ਇਸ ਕੜੀ ਦੇ ਵਿੱਚ ਦੂਰ ਉਹੀ ਕਰਵਾਇਆ ਜਿਹੜਾ ਨਸ਼ੇ ਦਾ ਸਮਗਲਰ ਸੀ ਹੋਰ ਵੀ ਇਸਤੇਮਾਲ ਇਸਟ ਹੈ ਜੀ ਕੋਈ ਹੋਰ ਵੀ ਹੈਗੇ ਜੀ ਇਹਨਾਂ ਦੇ ਐਕਚੁਅਲੀ ਇੱਕ ਦੋ ਕਰ ਹੋਰ ਵੀ ਨੇ ਇਹੀ ਐਮਸੀ ਦੇ ਨਾ ਕਿਉਂਕਿ ਅਸੀਂ ਅਜੇ ਪ੍ਰੋਪਰ ਨਿਸ਼ਾਨਦੇਹੀ ਕਰਕੇ ਉਹਨੂੰ ਨੋਟਿਸ ਵਗੈਰਾ ਦੇ ਕੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਵੀ ਜਿਹੜਾ ਕਾਨੂੰਨ ਹੈ ਮਤਲਬ ਨੋਟਿਸ ਵਗੈਰਾ ਉਹਨੂੰ ਦੇਣਾ ਸੁਣਵਾਈ ਦਾ ਮੌਕਾ ਦੇਣਾ ਸਬੂਤ ਪੇਸ਼ ਕਰਨ ਦਾ ਮੌਕਾ ਦੇਣਾ ਫੇਰ ਹੀ ਤੁਸੀਂ ਕਾਰਵਾਈ ਕਰਨੀ ਹੈ ਉਹ ਕਾਰਵਾਈ ਚੱਲ ਰਹੀ ਹੈ ਤੇ ਇਸ ਤੋਂ ਇਲਾਵਾ ਮੈਂ ਜਿਵੇਂ ਦੱਸਿਆ ਪਿੰਡਾਂ ਦੇ ਵਿੱਚ ਵੀ ਕੁਝ ਗram ਪੰਚਾਇਤ ਦੀ ਜ਼ਮੀਨਾਂ ਤੇ ਇਸ ਤਰ੍ਹਾਂ ਦੇ ਘਰ ਬਣੇ ਹੋਏ ਨੇ ਨਸ਼ੇ ਦੇ ਜਿਹੜੇ ਸਦਾਗਰ ਨੇ ਜਾਂ ਸਮਗਦਰ ਨੇ ਉਹਨਾਂ ਵੱਲੋਂ ਡੀਡੀਪੀਓ ਸਾਹਿਬ ਵੱਲੋਂ ਉਹਨਾਂ ਦੀ ਮਤਲਬ ਅਦਾਲਤੀ ਕਾਰਵਾਈ ਕੀਤੀ ਜਾ ਰਹੀ ਹੈ ਜਦੋਂ ਕਬਜ਼ਾ ਬਰੰਟ ਵਗੈਰਾ ਜਾਰੀ ਹੋ ਗਿਆ ਤਾਂ ਉੱਥੇ ਵੀ ਕਾਰਵਾਈ ਹੋਈ ਸਰ ਨਸ਼ੇ ਦੇ ਹੋਰ ਵੀ ਬਹੁਤ ਵੱਡੇ ਮਗਰਮਸਰੇ ਉਹਨਾਂ ਤੇ ਕਦੋਂ ਕਾਰਵਾਈ ਹੋ ਹੋਰ ਵੀ ਹੈਗੇ ਨੇ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਨੇ ਹੈਗੇ ਆਪਦੇ ਘਰ ਬਣਾਏ ਹੋਏ ਨੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਕੱਲ ਹੀ ਦੇਖੋ ਇਹ ਜਿਹੜਾ ਅਜੇ ਕੁਮਾਰ ਐਮਸੀ ਹੈ ਆ ਜਿਹੜਾ ਘਰ ਹੈ ਤੁਸੀਂ ਦੇਖਿਆ ਜਿਹੜਾ ਢਾਇਆ ਜਾ ਰਿਹਾ ਐਕ ਕੱਲ ਉਹ ਇਥੇ ਚਿੱਟਾ ਵੇਚਦਾ ਹੋਇਆ ਫੜਿਆ ਗਿਆ ਉਹ ਤੇ ਪਰਚਾ ਦਰਜ ਹੋਇਆ ਉਹਦੇ ਜਿਹੜੇ ਸਾਥੀ ਸੀ ਜਾਂ ਨਸ਼ੇ ਦੇ ਖਰੀਦਦਾਰ ਸੀ ਜਿਨ੍ਹਾਂ ਨੂੰ ਵੇਚ ਰਿਹਾ ਸੀ ਉਹਨਾਂ ਦੇ ਵੀ ਪਰਚਾ ਹੋਇਆ ਇਹ ਮਤਲਬ ਉਹ ਵੀ ਪੈਰਲੈਲੀ ਕਾਰਵਾਈ ਕੀਤੀ ਜਾ ਰਹੀ ਹੈ ਇਕੱਲਾ ਹੀ ਨਹੀਂ ਵੀ ਘਾਟਾ ਕੇ ਕਾਰਵਾਈ ਨਹੀਂ ਮਤਲਬ ਜਿਹੜੇ ਸਮੱਗਲਰ ਨੇ ਨਸ਼ਾ ਵੇਚਦੇ ਨੇ ਹੁਣ ਦੇਖੋ ਐਮਸੀ ਹੈ ਮੌਜੂਦਾ ਐਮਸੀ ਹੈ ਲੋਕਾਂ ਦਾ ਚਲੋ ਨੁਮਾਇੰਦਾ ਹੈ ਪਰ ਗਲਤ ਤਰੀਕੇ ਨਾਲ ਬਣਿਆ ਹੋਇਆ ਉਹ ਜਾਂ ਗਲਤ ਕੰਮ ਕਰਦਾ ਉਹਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਇਸ ਤਰ੍ਹਾਂ ਕੋਈ ਵੀ ਹੋਵੇ ਪੁਲਿਸ ਵੱਲੋਂ ਪੂਰੀ ਸ਼ਕਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਐਸਐਸਪੀ ਸਾਹਿਬ ਉਹਨਾਂ ਦੀ ਸਾਰੀ ਟੀ ਤੇ ਮੈਂ ਹਾਜ਼ਰ ਹਾਂ ਸਾਡੇ ਡਿਊਟੀ ਮੈਜਿਸਟਰੇਟ ਹਾਜ਼ਰ ਨੇ ਈਓ ਸਾਹਿਬ ਹਾਜ਼ਰ ਨੇ ਇਹਨਾਂ ਦੀ ਟੀਮ ਹਾਜ਼ਰ ਪੂਰੀ ਮਤਲ ਸਖਤੀ ਨਾਲ ਕਾਰਵਾਈ ਕੀਤੀ ਯਾਰ ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਠੀਕ ਹੈ ਧੰਨਵਾਦ